ਜੈ ਮਸੀਹ ਕੀ। ਮੈਂ ਹਾਂ ਪਾਦਰੀ ਅਮਨਦੀਪ ਸਿੰਘ ਔਰ ਅੱਜ ਅਸੀਂ ਫੇਰ ਪਰਮੇਸ਼ਰ ਦੇ ਪਵਿੱਤਰ ਕਲਾਮ ਚੋਂ ਕੁਝ ਖਾਸ ਵਚਨ ਤੁਹਾਡੇ ਲਈ ਲੈ ਕੇ ਆਏ ਹਾਂ। ਲੂਕਾ ਦੀ ਇੰਜੀਲ ਪੰਜਵਾਂ ਅਧਿਆਇ ਬਾਰਾਂ ਔਰ ਤੇਰਾਂ ਵਚਨ ਨੂੰ ਪੜ੍ਹਦੇ ਹਾਂ। ਐਉਂ ਹੋਇਆ ਕਿ ਉਹ ਇੱਕ ਨਗਰ ਵਿੱਚ ਸੀ ਔਰ ਵੇਖੋ, ਇੱਕ ਮਨੁੱਖ ਕੋੜ੍ਹ ਦਾ ਭਰਿਆ ਹੋਇਆ ਉੱਥੇ ਸੀ ਔਰ ਉਹਨੇ ਯਿਸੂ ਨੂੰ ਵੇਖ ਕੇ ਉਹਦੇ ਪੈਰੀਂ ਡਿੱਗਿਆ ਅਤੇ ਬੇਨਤੀ ਕਰਕੇ ਕਿਹਾ, ਪ੍ਰਭੂ ਜੀ, ਜੇ ਤੂੰ ਚਾਹੇ ਤਾਂ ਸ਼ੁੱਧ ਕਰ ਸਕਦਾ ਹੈ। ਤਾਂ ਉਹਨੇ ਹੱਥ ਲੰਮਾ ਕਰਕੇ ਉਹਨੂੰ ਛੂਹਿਆ ਤੇ ਆਖਿਆ, ਮੈਂ ਚਾਹੁੰਦਾ ਹਾਂ, ਤੂੰ ਸ਼ੁੱਧ ਹੋ ਜਾ। ਔਰ ਝੱਟ ਉਹਦਾ ਕੋੜ੍ਹ ਜਾਂਦਾ ਰਿਹਾ। ਅਜ਼ੀਜ਼ੋ, ਪਰਮੇਸ਼ਵਰ ਦੇ ਕੋਲ ਤੁਹਾਡੇ ਲਈ ਧਮਾਕੇਦਾਰ ਬੇਹਿਸਾਬ ਬਰਕਤਾਂ ਨੇ। ਅਸੀਂ ਇਸ ਜਗ੍ਹਾ ਪਰਮੇਸ਼ਵਰ ਦੇ ਵਚਨ 'ਚੋਂ ਪੜ੍ਹਿਆ, ਇੱਕ ਵਿਅਕਤੀ ਸੀ ਜਿਸ ਨੂੰ ਕੋੜ੍ਹ ਦੀ ਬਿਮਾਰੀ ਸੀ ਔਰ ਉਸਨੇ ਸਿਰਫ ਯਿਸੂ ਮਸੀਹ ਦੇ ਅੱਗੇ ਡਿੱਗ ਕੇ ਬੇਨਤੀ ਕੀਤੀ, ਪ੍ਰਭੂ, ਜੇ ਤੂੰ ਚਾਹੇ ਤਾਂ ਮੈਨੂੰ ਸ਼ੁੱਧ ਕਰ ਸਕਦਾ ਹੈ। ਔਰ ਯਿਸੂ ਮਸੀਹ ਦੇ ਇੱਕ ਬੋਲ ਬੋਲਦਿਆਂ ਸਾਰ ਉਸ ਦਾ ਝੱਟ ਕੋੜ੍ਹ ਜਾਂਦਾ ਰਿਹਾ। ਅਜ਼ੀਜ਼ੋ, ਅੱਜ ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਸਾਡੇ ਜੀਵਨ ਦੇ ਵਿੱਚ ਹੋ ਸਕਦਾ ਬੇਹਿਸਾਬ ਮੁਸ਼ਕਲਾਂ, ਪਰੇਸ਼ਾਨੀਆਂ ਦੇ ਬੋਝ ਸਾਡੇ ਉੱਪਰ ਹੋਣ ਔਰ ਪਰੇਸ਼ਾਨੀਆਂ ਸਾਡੇ ਉੱਤੇ ਹੋਣ, ਤਰ੍ਹਾਂ ਤਰ੍ਹਾਂ ਦੇ ਚਿੰਤਾਵਾਂ ਸਾਡੇ ਉੱਤੇ ਹੋਣ ਔਰ ਕੋੜ੍ਹ ਦੀ ਬਿਮਾਰੀ ਵਾਂਗੂ ਇਹ ਨਿੱਤ ਦਿਹਾੜੀ ਸਾਨੂੰ ਪਰੇਸ਼ਾਨ ਕਰਦੀਆਂ ਹੋਣ, ਪਰ ਪਰਮੇਸ਼ਵਰ ਦਾ ਇੱਕ ਬੋਲ ਸਾਡੇ ਜੀਵਨ 'ਚੋਂ ਇਹ ਸਾਰੀ ਮਾਂਦਗੀ ਨੂੰ, ਸਾਰੀ ਚਿੰਤਾ ਨੂੰ, ਸਾਰੇ ਦੁੱਖ ਨੂੰ ਹਟਾ ਸਕਦਾ ਹੈ। ਜਿਵੇਂ ਅਸੀਂ ਦੇਖਦੇ ਹਾਂ, ਵੱਡੇ ਵੱਡੀਆਂ ਚਟਾਨਾਂ ਨੂੰ, ਵੱਡੇ ਵੱਡੇ ਪਹਾੜਾਂ ਨੂੰ ਤੋੜਨ ਦੇ ਲਈ ਇੱਕ ਹੀ ਡਾਇਨਾਮਾਈਟ, ਇੱਕ ਬਲਾਸਟ, ਇੱਕ ਬੰਬ ਉਸ ਵੱਡੀ ਤੋਂ ਵੱਡੀ ਚਟਾਨ ਨੂੰ ਤੋੜ ਦਿੰਦਾ ਹੈ। ਪ੍ਰਭੂ ਦਾ ਇੱਕ ਸਾਮਰਥੀ ਵਚਨ, ਇੱਕ ਬੋਲ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਇਸ ਕੋੜ੍ਹ ਨਾਲ ਭਰੇ ਵਿਅਕਤੀ ਦੀ ਜ਼ਿੰਦਗੀ ਬਹੁਤ ਦੁੱਭਰ ਸੀ, ਦੁੱਖਦਾਇਕ ਸੀ, ਮੁਸ਼ਕਲ ਤੇ ਮੁਸੀਬਤ ਨਾਲ ਭਰੀ ਹੋਈ ਸੀ ਔਰ ਨਾ ਇਸ ਦਾ ਸੰਸਾਰ ਦੇ ਵਿੱਚ ਕੋਈ ਵੈਲਿਊ, ਕਦਰ ਸੀ ਔਰ ਨਾ ਹੀ ਇਹਦੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਔਰ ਹੋ ਸਕਦਾ ਹੈ ਆਪਣੇ ਆਪ ਦੇ ਵਿੱਚ ਵੀ ਸੰਸਾਰ ਤੋਂ ਰੱਦਿਆ ਹੋਇਆ ਆਪਣੇ ਆਪ ਨੂੰ ਸਮਝਦਾ ਸੀ। ਪਰ ਜਦ ਇਸਨੇ ਆਪਣੇ ਆਪ ਨੂੰ ਪਰਮੇਸ਼ਰ ਦੇ ਅਗਾੜੀ ਸਰੈਂਡਰ ਕੀਤਾ, ਪਰਮੇਸ਼ਰ ਦੇ ਅਗਾੜੀ ਨੀਵਾਂ ਕੀਤਾ, ਪਰਮੇਸ਼ਰ ਦੇ ਕਦਮਾਂ 'ਚ ਡਿੱਗਿਆ ਔਰ ਝੁੱਕ ਕੇ ਪ੍ਰਭੂ ਦੇ ਅਗਾੜੀ ਬੇਨਤੀ ਕੀਤੀ, ਉਸਨੇ ਕਿਹਾ, ਪ੍ਰਭੂ, ਜੇ ਤੂੰ ਚਾਹੇ ਤਾਂ ਮੈਨੂੰ ਸ਼ੁੱਧ ਕਰ ਸਕਦਾ ਹੈ। ਤਾਂ ਪ੍ਰਭੂ ਦੇ ਇੱਕ ਸਧਾਰਨ ਬੋਲ ਨੇ, ਉਸਨੇ ਕਿਹਾ, ਮੈਂ ਚਾਹੁੰਦਾ ਹਾਂ, ਤੂੰ ਸ਼ੁੱਧ ਹੋ ਜਾ, ਔਰ ਉਸਨੇ ਹੱਥ ਵਧਾਇਆ ਤੇ ਉਸੇ ਘੜੀ ਉਸਦਾ ਕੋੜ੍ਹ ਜਾਂਦਾ ਰਿਹਾ। ਅਜ਼ੀਜ਼ੋ, ਅੱਜ ਜਦੋਂ ਤੁਸੀਂ ਕਿਸੇ ਵੀ ਹਾਲਾਤ ਵਿੱਚ ਹੋ, ਕਿਸੇ ਵੀ ਸਥਿਤੀ ਦੇ ਵਿੱਚ ਹੋ, ਕਿਸੇ ਵੀ ਪੋਜੀਸ਼ਨ ਤੇ ਹੋ, ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਫਤ ਦੇ ਵਿੱਚ ਫਸੇ ਹੋਏ ਹੋ, ਅੱਜ ਖੁਦਾ ਦਾ ਇੱਕ ਬੋਲ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇਗਾ। ਅੱਜ ਖੁਦਾਵੰਦ ਯਿਸੂ ਮਸੀਹ ਦਾ ਇੱਕ ਸ਼ਬਦ, ਇੱਕ ਵਚਨ ਤੁਹਾਡੇ ਹਾਲਾਤਾਂ ਨੂੰ ਬਦਲ ਦੇਵੇਗਾ, ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਮੁਕਾਮ ਲੈ ਕੇ ਆਏਗਾ। ਤੁਹਾਡੇ ਉੱਪਰ ਉਹ ਕਿਸੇ ਵੀ ਕਰਜ਼ੇ ਦੀ ਮੁਸੀਬਤ ਦੀ ਚਟਾਨ ਹੈ, ਉਹ ਬਿਮਾਰੀ ਦੀ ਚਟਾਨ ਹੈ, ਚਾਹੇ ਕੋੜ੍ਹ ਵਰਗੀ ਮੁਸੀ ਦੁੱਖ ਦੀ ਚਟਾਨ ਹੈ, ਉਸ ਚਟਾਨ ਨੂੰ ਤੋੜਨ ਦੇ ਲਈ ਖੁਦਾ ਦਾ ਇੱਕ ਹੀ ਬੋਲ ਕਾਫੀ ਹੈ। ਉਹ ਪਰਮੇਸ਼ਵਰ ਦਾ ਵਚਨ ਚਟਾਨਾਂ ਨੂੰ ਔਰ ਹਰ ਵੱਡੀਆਂ ਵੱਡੀਆਂ ਬਿਮਾਰੀਆਂ ਨੂੰ ਹਟਾਉਣ ਦੀ ਤਾਕਤ ਰੱਖਦਾ ਹੈ। ਉਸ ਦੇ ਇੱਕ ਵਚਨ ਦੇ ਵਿੱਚ ਤੁਹਾਡੇ ਲਈ ਧਮਾਕੇਦਾਰ ਬਰਕਤਾਂ ਛਿਪੀਆਂ ਹੋਈਆਂ ਨੇ।
ਵੱਡੀਆਂ ਵੱਡੀਆਂ ਚਟਾਨਾਂ ਨੂੰ ਤੋੜ ਕੇ ਪੱਧਰੇ ਰਾਹ ਬਣਾ ਦਿੱਤੇ ਜਾਂਦੇ ਨੇ। ਇਸੇ ਤਰ੍ਹਾਂ ਸਾਡਾ ਖੁਦਾ ਸਾਡੀ ਜ਼ਿੰਦਗੀ ਦੇ ਵਿੱਚੋਂ ਇਸ ਵੱਡੀਆਂ ਵੱਡੀਆਂ ਮੁਸ਼ਕਲਾਂ ਨੂੰ ਹਟਾ ਕੇ ਸਾਡੇ ਲਈ ਬਰਕਤਾਂ ਦੇ ਰਾਸਤੇ ਤਿਆਰ ਕਰ ਦਿੰਦਾ ਹੈ, ਤਾਂ ਕਿ ਇਸ ਦੁਨੀਆ ਦੇ ਵਿੱਚ ਉਸ ਪਰਮੇਸ਼ਵਰ ਦੇ ਲਈ ਇੱਕ ਚੰਗੀ ਮਿਸਾਲ ਬਣ ਸਕੀਏ ਔਰ ਦੱਸ ਸਕੀਏ ਸੱਚਮੁੱਚ ਖੁਦਾਵੰਦ ਪ੍ਰਭੂ ਯਿਸੂ ਮਸੀਹ ਸਾਡੀ ਜ਼ਿੰਦਗੀ 'ਚ ਕਿਵੇਂ ਵੱਡੇ ਕੰਮ ਕਰਦਾ। ਔਰ ਅਜੀਜ਼ੋ, ਇਹ ਸਿਰਫ ਤੇ ਸਿਰਫ ਅੱਜ ਖੁਦਾ ਦਾ ਵਚਨ ਸਾਨੂੰ ਦੱਸਦਾ ਹੈ, ਜੋ ਪਰਮੇਸ਼ਵਰ ਦੇ ਕਲਾਮ ਨੂੰ ਧਿਆਨ ਨਾਲ ਸੁਣਦੇ ਔਰ ਆਪਣੇ ਆਪ ਨੂੰ ਉਸ ਦੇ ਅਗਾੜੀ ਸਰੈਂਡਰ ਕਰਦੇ, ਪੇਸ਼ ਕਰ ਦਿੰਦੇ ਆ, ਪ੍ਰਭੂ ਦੇ ਕੋਲ ਅਧੀਨਗੀ ਨਾਲ ਮੰਗਦੇ ਆ, ਜਿਸ ਤਰ੍ਹਾਂ ਇਸ ਕੋਹੜੀ ਨੇ ਮੰਗਿਆ, ਪ੍ਰਭੂ ਜੇ ਤੂੰ ਚਾਹੇ ਤਾਂ ਮੈਨੂੰ ਸ਼ੁੱਧ ਕਰ ਸਕਦਾ ਹੈ। ਔਰ ਪ੍ਰਭੂ ਦੇ ਇੱਕ ਹੀ ਬੋਲ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਅੱਜ ਸਾਡੀ ਜ਼ਿੰਦਗੀ ਵੀ ਬਦਲ ਸਕਦੀ ਹੈ। ਮੇਰੇ ਅਜ਼ੀਜ਼ੋ, ਅੱਜ ਦਾ ਇਹ ਵਚਨ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਚਾਹੇ ਆਫਤ, ਮੁਸੀਬਤ, ਮੁਸ਼ਕਲ ਕੋਈ ਵੀ ਕਿਉਂ ਨਾ ਆਵੇ, ਅੱਜ ਪਰਮੇਸ਼ਵਰ ਦੇ ਅਗਾੜੀ ਆਪਣੇ ਆਪ ਨੂੰ ਸਰੈਂਡਰ ਕਰੀਏ, ਨੀਵੇਂ ਕਰੀਏ, ਪ੍ਰਭੂ ਨੂੰ ਕਹੀਏ, ਪ੍ਰਭੂ ਜੇ ਤੂੰ ਚਾਹੇ ਤਾਂ ਮੈਨੂੰ ਸ਼ੁੱਧ ਕਰ ਸਕਦਾ, ਆਜ਼ਾਦ ਕਰ ਸਕਦਾ। ਯਕੀਨਨ ਅੱਜ ਦਾ ਵਚਨ ਤੁਹਾਨੂੰ ਪਰਮੇਸ਼ਵਰ ਦੇ ਬੋਲਾਂ ਦੇ ਅਨੁਸਾਰ ਆਜ਼ਾਦ ਕਰੇਗਾ ਮੁਸ਼ਕਲ ਤੋਂ, ਮੁਸੀਬਤ ਤੋਂ, ਬਿਮਾਰੀ ਤੋਂ, ਹਰ ਆਫਤ। ਸਭ ਨੂੰ ਜੈ ਮਸੀਹ ਕੀ।
जब भी कभी हम इस तरह का काउंटडाउन देखते हैं तो हमारा उत्साह बढ़ जाता है कि अब क्या होने वाला है। यकीन मानिए, ऐसा ही काउंटडाउन चल रहा है जो बहुत जल्दी खत्म होगा और उसके बाद हमारे मसीह, हमारे उद्धारकर्ता का आगमन होगा। क्या आप तैयार हैं? और अगर नहीं तो आज ही तैयारी शुरू कीजिए। विजनरी रेडियो पर चौबीस घंटे सातों दिन।